زندہ باد زندہ باد کارموزا کا زندہ باد زندہ باد کک کا زندہ باد زندہ باد کک کا زندہ باد زندہ باد زندہ باد مزدوروں کا ایک کا زندہ باد زندہ باد مزدوروں کا ایک کا زندہ باد زندہ باد پورے کا زندہ باد زندہ باد زندہ باد قومی حکومت ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਪਾਰੀ ਟਕਨ ਦੇ ਬੰਦੀਆਂ ਵੱਲੋਂ ਟਰੰਪ ਤੇ ਮੋਦੀ ਦਾ ਜਿਹੜਾ ਫ੍ਰੀ ਟੈਰਫ ਜਿਹੜਾ ਟਰੰਪ ਕਹਿ ਰਿਹਾ ਕਿ ਭਾਰਤ ਸਰਕਾਰ ਨਾਲ ਸਮਝੌਤਾ ਕਰੇ ਹੈ ਉਹਦੇ ਵਿੱਚੋਂ ਕਿਸਾਨੀ ਹੈ ਜਿਹੜੀ ਹੈ ਕਿਸਾਨੀ ਦਾ ਤੌਰ ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਨੇ ਉਹਦੇ ਵਿਰੋਧ ਦੇ ਵਿੱਚ ਕਿ ਉਹਨਾਂ ਨੂੰ ਜੇਕਰ ਟੈਰਫ ਫ੍ਰੀ ਕੀਤਾ ਤਾਂ ਜਿਹੜੀ ਪੰਜਾਬ ਦੀ ਜਾਨੀ ਖੇਤੀਬਾੜੀ ਹੈ ਉਹ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਨਹੀਂ ਕਰ ਸਕਦੀ ਇਸ ਲਈ ਉਹਦਾ ਅਸੀਂ ਵਿਰੋਧ ਕਰਦੇ ਹਾਂ ਕਿ ਜੇ ਉਹ ਟੈਰਫ ਫ੍ਰੀ ਹੁੰਦਾ ਤਾਂ ਪੰਜਾਬ ਦੀ ਖੇਤੀ ਨੂੰ ਜਿਹੜਾ ਪੰਜਾਬ ਦੀ ਕਿਸਾਨੀ ਨੂੰ ਬਹੁਤ ਭਾਰੀ ਜਿਹੜਾ ਨੁਕਸਾਨ ਹੋਊਗਾ ਔਰ ਜਿਹੜਾ ਡੇਰੀ ਫਾਰਮ ਤੇ ਪੋਲਟਰੀ ਫਾਰਮ ਇਹਨਾਂ ਉਤੇ ਬਹੁਤ ਬੁਰੀ ਤਰ੍ਹਾਂ ਨਾਲ ਜਾਨੀ ਪ੍ਰਭਾਵ ਪਊ ਕਿਉਂਕਿ ਜਿਹੜੀ ਪੰਜਾਬ ਦੀ ਆ ਭਾਰਤ ਦੀ ਖੇਤੀ ਆ ਉਹ ਪ੍ਰਤੀ ਏਕੜ ਤਿੰਨੇ ਏਕੜ ਵਾਲੇ ਨੇ ਜਾਨੀ ਪ੍ਰਤੀ ਵਿਅਕਤੀ ਇੱਕ ਕਿਸਾਨ ਮੰਨ ਕੇ ਚੱਲੋ ਕਿ ਉਹ 3-4 ਏਕੜ ਤੱਕ ਦਾ ਪਰ ਜਿਹੜਾ ਅਮਰੀਕਾ ਦਾ ਕਿਸਾਨ ਆ ਉਹ ਹੈਗਾ ਹਜ਼ਾਰਾਂ ਏਕੜ ਵਾਲਾ ਇੱਕ ਕਿਸਾਨ ਉਸ ਕਿਸਾਨ ਦੇ ਨਾਲ ਪੰਜਾਬ ਦੇ ਕਿਸਾਨ ਦੀ ਜਾਂ ਹਰਿਆਣਾ ਦੇ ਕਿਸਾਨ ਦੀ ਜਿਹੜੀ ਹੈ ਉਹ ਬਰਾਬਰੀ ਕੀਤੀ ਨਹੀਂ ਜਾ ਸਕਦੀ ਕਿਉਂਕਿ ਉਹ ਆ ਜਿਆਦਾ ਪੈਦਾਵਾਰ ਔਰ ਜਿਹੜੀਆਂ ਸਰਕਾਰਾਂ ਜਿਆਦਾ ਸਬਸਿਡੀ ਦਿੰਦੀਆਂ ਨੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇਕਰ ਭਾਰਤ ਸਰਕਾਰ ਨੇ ਜਿਸ ਹਿਸਾਬ ਦੇ ਨਾਲ 트াম্প ਜਿਹੜਾ ਭਾਰਤ ਸਰਕਾਰ ਦੀ ਬਾਹਮ ਰੋੜ ਰਿਹਾ ਅਕ ਖੇਤੀਬਾੜੀ ਪੋਲਟਰੀ ਤੇ ਡੈਰੀ ਦਾ ਕਿਤੇ ਨੂੰ ਬਾਹਰ ਰੱਖ ਕੇ ਜਿਹੜਾ ਸਮਝੌਤਾ ਉਹ ਕੀਤਾ ਜਾ। 50% ਗਏ ਤੇ ਟੈਰ ਫਲਕਾਉਣ ਨੂੰ ਦੇਖੋ ਜਿਹੜਾ 50% ਟੈਕਸ ਉਹ ਇਸ ਕਰਕੇ ਲਗਾ ਰਿਹਾ ਕਿ ਜੇਕਰ ਤੁਸੀਂ ਫ੍ਰੀ ਨਹੀਂ ਕਰਦੇ। ਤੁਸੀਂ ਖੇਤੀ ਤੇ ਖੇਤੀ ਨਾਲ ਸੰਬੰਧਿਤ ਜਿਹੜੀਆਂ ਵਸਤਾਂ ਨੇ ਉਹਨਾਂ ਦੇ ਉੱਤੇ ਟੈਰਫ ਫ੍ਰੀ ਕਰੋ ਤੇ ਨਹੀਂ ਤਾਂ ਉਹ ਤਾਂ ਬਾਹਮ ਰੋੜ ਹੀ ਹੈ ਨਾ ਕਿ ਮੈਂ ਪਹਿਲਾਂ ਤਾਂ ਕਿਹਾ ਸੀ ਕਿ 25% ਟੈਕਸ ਲਾਇਆ। ਹੁਣ ਅੱਗੇ ਉਹਨਾਂ ਨੇ ਇਹ ਕਰਤਾ ਜੇ ਨਹੀਂ ਉਹਨਾਂ ਦੇ ਸਾ ਪੰਜਾਬ ਪਰਸੈਂਟ ਟੈਕਸ ਲਾਉਂਗਾ ਕਿਉਂਕਿ ਮਜਬੂਰਨ ਬਾਹਮ ਰੋੜ ਕੇ ਧੱਕੇ ਦੇ ਨਾਲ ਜਿਹੜਾ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ ਇਸੇ ਸਬੰਧ ਦੇ ਵਿੱਚ ਅੱਜ ਸਮਾਰਤੇ ਨੇ ਜਿਹੜੇ ਉਹਨਾਂ ਦੇ ਪੁੱਤਲੇ ਫੋਕੜਨ ਦਾ ਪ੍ਰੋਗਰਾਮ ਕੀਤਾ ਖੇਤੀਬਾੜੀ ਨੂੰ ਕੀ ਨਿਤਖਾੜ ਹੈ ਖੇਤੀਬਾੜੀ ਨੂੰ ਨੁਕਸਾਨ ਇਹ ਹੈ ਕਿ ਜਿਹੜਾ ਪੰਜਾਬ ਦਾ ਕਿਸਾਨ ਆ ਉਹ ਤਿੰਨ ਏਕੜਾ ਤਿੰਨ ਏਕੜਾ ਕਿਸਾਨ 1000 ਏਕੜਾ ਵਾਲਾ ਇੱਕ ਕਿਸਾਨ ਜਿਹਦੇ ਕੋਲੇ ਸਾਰੀਆਂ ਸਹੂਲਤਾਂ ਨੇ ਔਰ ਉਹਨੂੰ ਉੱਥੇ ਦੀਆਂ ਸਰਕਾਰਾਂ ਸਬਸਿਡੀ ਵੀ ਜ਼ਿਆਦਾ ਦਿੰਦੀਆਂ ਨੇ ਔਰ ਇਹ ਕਿਸਾਨ ਨੂੰ ਤਾਂ ਮੁੱਲੇ ਨਹੀਂ ਮਿਲਦਾ ਪੰਜਾਬ ਦਾ ਕਿਸਾਨ ਤਾਂ ਹੁਣ ਤੱਕ ਇਹ ਰੌਲਾ ਪਾ ਰਿਹਾ ਕਿ ਐਮਐਸਪੀ ਗਾਰੰਟੀ ਕਾਨੂੰਨ ਕਰੋ ਇੱਥੇ ਤਾਂ ਜੇ 2000 ਮੱਕੀ ਦਾ ਮੁੱਲ ਹੈ ਤਾਂ ਉਹ 1400 ਨੂੰ ਵਿਕਦੀ ਹੈ ਉਹ ਕਿਸਾਨ ਉਹ ਅਮਰੀਕਾ ਨਾਲ ਕਿਵੇਂ ਜਾਣੀ ਉਹ ਕਰ ਸਕਦਾ ਉਹਦੇ ਬਰਾਬਰ ਨਹੀਂ ਨਾ ਕਰ ਸਕਦਾ ਉਹ 1000 ਰਿਕਰ ਵਾਲੇ ਉਹਦੇ ਕੋਲ ਸਾਰੀਆਂ ਸਹੂਲਤਾਂ ਨੇ ਉਹਦੇ ਕੋਲ ਜ਼ਮੀਨ ਐ ਨਹੀਂ ਆ ਉਹਦੀ ਸਬਸਿਡੀ ਸਰਕਾਰ ਉਹਨੂੰ ਦੇ ਰਹੀ ਹੈ ਔਰ ਪੰਜਾਬ ਦਾ ਕਿਸਾਨ ਆ ਜਿਹੜਾ ਮਾਰਿਆ ਜਾ ਰਿਹਾ ਔਰ 3-4 ਸਾਲ ਤੋਂ ਪੰਜਾਬ ਦਾ ਕਿਸਾਨ ਇਸੇ ਗੱਲ ਲਈ ਸੰਘਰਸ਼ ਕਰ ਤੇ ਆ ਨਾ ਇਹ ਸਾਨੂੰ ਪੂਰੀ ਐਮਐਸਬੀ ਦਿਓ ਜੇ ਸਾਨੂੰ ਪੂਰੀ ਐਮਐਸਬੀ ਮਿਲੂ ਤਾਂ ਹੀ ਕਿਸਾਨ ਸਰਵਾਈਵ ਕਰ ਸਕੂਗਾ ਨਾ ਹੁਣ ਤੰਨ ਮਰਕੜ ਵਾਲਾ ਕਿਵੇਂ ਸਰਵਾਈਵ ਕਰੂਗਾ 1000 ਵਾਲੇ ਨਾਲ ਇਸੇ ਲਈ ਹੈ ਜਿਹੜਾ ਅੱਜ ਦਾ ਉਤਲੇ ਟਰੰਪ ਤੇ ਮੋਦੀ ਦੇ ਤੂ ਇਸ ਤਰ੍ਹਾਂ ਦੇਖਦੇ ਹੋ ਫੈਸ਼ਨ ਨੂੰ ਲੈ ਕੇ ਜੋ ਰੋਸ ਪਤਰਸਨ ਚੱਲ ਰਿਹਾ ਅੱਜ ਸੰਯੁਕਤ ਮੋਰਚੇ ਦੀ ical ਤੇ ਟਰੰਪ ਤੇ ਮੋਦੀ ਨੇ ਜੋਟੀ ਪਾਈ ਹੈ ਜਿਹੜਾ ਫਾਰਮਰ ਪੰਜਾਬ ਦਾ ਤੇ ਇੰਡੀਆ ਦਾ ਹੈ ਇਹਨੂੰ ਖਤਮ ਕਰਨ ਵਾਸਤੇ ਡੈਰੀ ਫਾਰਮ ਨੂੰ ਖਤਮ ਕਰਨ ਵਾਸਤੇ ਪੋਲਟਰੀ ਫਾਰਮ ਖਤਮ ਕਰਨ ਵਾਸਤੇ ਇਹਨਾਂ ਨੇ ਟੈਕਸ ਬਗੈਰ ਇਹਨੂੰ ਇੱਥੇ ਠੰਡਾ ਕਰਨ ਵਾਸਤੇ ਪੰਪ ਨੂੰ ਮੋਦੀ ਬੁਲਾ ਰਿਹਾ ਹੈ ਤੇ ਇਹਦਾ ਇਹੀ ਹੈ ਵੀ ਜ਼ਮੀਨਾਂ ਖੋਹਣ ਤੱਕੇ ਹੈ ਪਹਿਲਾਂ ਉਹਨੇ ਤਿੰਨ ਕਾਨੂੰਨ ਲਾਗੂ ਕੀਤੇ ਤੇ ਹੁਣ ਲੈਂਡ ਪੂਲਿੰਗ ਜ਼ਮੀਨ ਕੰਨੀ ਖੋਹਣ ਦੀ ਇਧਰ ਕਰਤਾ ਦੀ ਲਾਗੂ ਇਹ ਵੀ ਚਲੋ ਅਜੇ ਇਹਨੇ ਇੱਕ ਬੋਲ ਲਈ ਹੈ ਜੇ ਵਾਸਤਾ ਕੁਝ ਨਹੀਂ ਲਿਆ ਹੈ ਤੇ ਇਹੀ ਇੱਧਰ ਇਹ ਮੁੱਦਾ ਵੀ ਜੇ ਜਿਹੜਾ ਕਣਕ 9 ਰੁਪਏ ਮਿਲੂਗੀ ਜਿਹਨੂੰ ਉਹ ਇੱਥੇ ਵਾਲੀ ਕਣਕ 25 ਰੁਪਏ ਕਿਉਂ ਖਰੀਦੂਗਾ ਜਿਹਨੂੰ ਦੁੱਧ 20 ਰੁਪਏ ਮਿਲੂਗਾ ਅਮਰੀਕਾ ਦਾ ਉਹ ਇੱਥੇ ਵਾਲਾ ਦੁੱਧ 40 ਰੁਪਏ ਕਿਉਂ ਖਰੀਦੂਗਾ ਡੈਰੀ ਫਾਰਮ ਨੂੰ ਸਭ ਨੂੰ ਫੇਲ ਕਰਨਾ ਚਾਹੁੰਦੀ ਹੈ ਇਹ ਇੱਥੇ ਦੇ ਕਿਸਾਨ ਨੂੰ ਵੀ ਵੋਟਰੀ ਫਾਰਮ ਨੂੰ ਵੀ ਡੈਰੀ ਫਾਰਮ ਨੂੰ ਵੀ ਕਿਸਾਨ ਮਜ਼ਦੂਰ ਨੂੰ ਵੀ ਤੇ ਛੋਟੇ ਦੁਕਾਨਦਾਰ ਨੂੰ ਇੱਥੇ ਅਮਰੀਕਾ ਦਾ ਜ਼ੋਰ ਦਬਾ ਬਣਾ ਕੇ ਇੱਥੇ ਚਲਾਉਣਾ ਚਾਹੁੰਦਾ ਹੈ ਇਹ મોદી ਗੱਲ ਜ਼ਮੀਨ ਖੋਹਣ ਦੀ ਹੈ ਵੀ ਇਹ ਖਤਮ ਕਰਕੇ ਲੋਕਾਂ ਨੂੰ ਜਦੋਂ ਫੇਲ ਹੋ ਜਾਣਗੇ ਵੀ ਜ਼ਮੀਨਾਂ ਖੋਣੀਆਂ ਨੇ ਆਪਣੇ ਆਪ ਜ਼ਮੀਨਾਂ ਲੋਕਾਂ ਆਨੇ ਸਵੇ ਵਿੱਚ 25% ਟੈਕਸ ਪਹਿਲਾਂ ਹੀ ਚੱਲਦਾ ਤੁਹਾਡੀਆਂ ਵਸਤਾਂ ਦੇ ਉੱਤੇ ਅਮਰੀਕਾ ਦਾ ਹੁਣ ਉਸ ਨੇ 50% ਦਾ ਐਲਾਨ ਕਰਤਾ ਮੈਨੂੰ ਇਹ ਨਹੀਂ ਪਤਾ ਇਹ ਜਿਹੜਾ 25 ਹੈ ਉਹਦੇ ਵਿੱਚ ਪਊਗਾ ਜਾਂ ਟੋਟਲ 50% ਹੋਊਗਾ ਇਹ ਸਾਨੂੰ ਹਲੇ ਕਲੀਅਰ ਨਹੀਂ ਹੈ ਗੱਲ ਜਾਨੀ 50% ਤਾਂ ਹੋ ਹੀ ਗਿਆ ਫਿਰ ਜਦੋਂ ਨੇ ਐਲਾਨ ਕਰਤਾ ਅਗਲੇ ਜਿਹੜੀ ਸਾਡੀ ਗੱਲ ਹੈ ਜਿਹੜਾ ਮੋਦੀ ਬਿਲਕੁਲ ਬੋਲਦਾ ਹੀ ਨਹੀਂ ਹੈ 트럼ਪ ਕੋ 29 ਵਾਲਾ 트럼ਪ ਨੇ ਕਹਿਤਾ ਮੈਂ ਸੀਜ਼ ਫਾਇਰ ਕਰਾਇਆ ਇੰਡੀਆ ਦਾ ਪਾਕਿਸਤਾਨ ਦਾ ਬੋਲੇ ਹੀ ਨਹੀਂ ਹੈ ਪਾਰਲੀਮੈਂਟ ਚ ਵੀ ਨਹੀਂ ਦੱਸਿਆ ਹੋ ਗਿਆ ਉਹਨੇ ਕਰਾਇਆ ਕਿ ਨਹੀਂ ਕਰਾਇਆ ਬਾਹਰ ਪੱਤਰਕਾਰਾਂ ਕੋਲੇ ਇੱਕ ਵਾਲੀ ਕਹਿੰਦਾ ਨਹੀਂ ਕਿ ਨਹੀਂ ਕਿਸੇ ਦੇਖਦਾ ਤੇ ਕੋਈ ਰੋਲ ਨਹੀਂ ਆਇਆ ਤਾਂ ਇਹਦਾ ਸਹੀ ਆਪ ਕਰਿਆ ਸੀ ਆਪ ਕਰਿਆ ਨਾ ਨਹੀਂ ਲਿਆ 트럼ਪ ਦਾ ਨਾ ਲਗੇ ਇਹ ਨਹੀਂ ਕਹਿੰਦਾ ਟਰੰਪ ਝੂਠ ਬੋਲਦਾ ਉਹਨੇ ਨਹੀਂ ਕੁਝ ਵੀ ਕਰਾਇਆ ਐ ਨਹੀਂ ਕਹਿੰਦਾ ਹੈ ਇਸ ਲਈ ਇੰਨਾ ਸੋਲੇ ਲੱਗਿਆ ਉਹਦੇ ਮੋਦੀ ਉਹਦਾ ਮੁਕਾਬਲਾ ਕਰਨ ਲਈ ਤਿਆਰ ਨਹੀਂ ਹੈ ਲਿਫ ਗਿਆ ਜਾਵਾ ਲਿਫ ਗਿਆ ਇਸ ਕਰਕੇ ਸਾਡੇ ਦੇਸ਼ ਦੇ ਉੱਤੇ ਖਤਰਾ ਹੈ ਟਰੰਪ ਜੋ ਕਰੂਗਾ ਮੋਦੀ ਉਹਦੇ ਅੱਗੇ ਬੋਲ ਨਹੀਂ ਸਕਦਾ ਉਹ ਮਨਮਰਜ਼ੀਆਂ ਕਰਨਗੇ ਸਾਡੇ ਦੇਸ਼ ਦੇ ਵਿੱਚ ਇਹ ਇਹ ਚਾਰ ਪੰਜ ਮਸਲੇ ਹੈ ਜਿਹੜੇ ਇਸ ਵੇਲੇ ਲੋਕ ਅਮਰੋਧੀ ਫੈਸਲੇ ਆ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਪਾਣੀਆਂ ਦਾ ਮੁੱਦਾ ਵੀ ਆ ਜਿਨ੍ਹਾਂ ਦੇ ਵਿੱਚ ਚਿੱਪ ਵਾਲੇ ਮੀਟਰਾਂ ਦਾ ਮੁੱਦਾ ਵੀ ਹੈ ਜਿਨ੍ਹਾਂ ਦੇ ਵਿੱਚ ਲੈਂਡ ਬੂਲਿੰਗ ਦਾ ਮੁੱਦਾ ਵੀ ਹੈ ਜਿਨ੍ਹਾਂ ਦੇ ਵਿੱਚ ਕੋਆਪਰੇਟਿਵ ਦੇ ਵਿੱਚ ਕ腐ਸ਼ਨ ਦਾ ਮੁੱਦਾ ਵੀ ਹੈ ਕੋਆਪਰੇਟਿਵ ਬੈਂਕਾਂ 'ਚ ਲੁੱਟ ਜਾਰੀ ਹੈ ਇਹ ਇਸ ਤਰ੍ਹਾਂ ਜਿਹੜੇ ਇਹ ਸਾਰੇ ਅਸੀਂ ਮਸਲੇ ਲੈ ਕੇ ਫ੍ਰੀ ਵਪਾਰ ਦਾ ਮੁੱਦਾ ਵੀ ਹੈ ਅਮਰੀਕਾ ਨਾਲ ਇਹ ਸਾਰੇ ਮਸਲਾਂ ਲੈ ਕੇ ਸੰਯੁਕਤ ਕਿਸਾਨ ਮੋਰਚਾ ਜੁਆਇੰਟਲੀ ਇਹ ਲੜ ਰਿਹਾ ਹੈ ਅੱਜ ਇਹ ਸੇ ਰੋਸ਼ਨੀ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਸਾਰੇ ਜ਼ਿਲ੍ਹਿਆਂ ਜਾਂ ਤਸਿਲਾਂ ਦੇ ਵਿੱਚ ਮੋਦੀ ਦੇ ਟਰੰਪ ਦੇ ਪੂਤਲੇ ਹੁੱਕੇ ਨੇ ਇਸ ਤੋਂ ਅੱਗੇ 24 ਅਗਸਤ ਨੂੰ ਪੰਜਾਬ ਲੈਵਲ ਦਾ ਇਕੱਠ ਅਸੀਂ ਸਮਰਾਲੇ ਕਰਨ ਜਾ ਰਹੇ ਹਾਂ ਜੇ ਫੇਰ ਵੀ ਸਰਕਾਰ ਦੇ ਕੋਈ ਕੰਨ ਤੇ ਜੂ ਨਾ ਸਰਕੀ ਤਾਂ ਉੱਥੇ 24 ਅਗਸਤ ਨੂੰ ਸਮਰਾਲਾ ਦੇ ਵਿੱਚ ਹੋਰ ਆਗਲੇ ਲੜਾਈ ਦਾ ਐਲਾਨ ਹੋਵੇ ਇਹ ਐਸਕੀਮ ਦਾ ਸਥਿਤੀ ਹੋ ਰਿਹਾ 24 ਐਸਕੀਮ ਕਿੰਨੇ ਐਸਕੀਮ ਦੇ ਹੈ ਜੀ ਕਿੰਨੇ ਕਿਸਾਨ ਕੌਂਸਲ ਦੇ ਉਹ ਤੇ ਲੱਖਾਂ ਦੀ ਗਿਣਤੀ ਚ ਕਿਸਾਨ ਪਹੁੰਚੂਗਾ ਸਮਰਾਲੇ ਜਿਹੜਾ ਅੱਜ ਦਾ ਸੀ ਨੇ ਜੀ ਇਹ ਡੰਪਰ ਦਾ ਮੋਤੀ ਦਾ ਫੁੱਟੜਾ ਪੁਖਿਆ ਇਹ ਪਹਿਲਾਂ 25 ਤੋਂ 50% ਕਹਿੰਦਾ ਸੀ ਹੁਣ ਇਹ ਬਿਲਕੁਲ ਇਹ ਫਰੀ ਤੇ ਆ ਗਿਆ ਜਿਹੜਾ ਇਹ ਅਮਰੀਕਾ ਦਾ ਜਾਂ ਬਾਹਰਲਾ ਦੁੱਧਾ ਉਹ ਬਹੁਤ ਨੁਕਸਾਨਦੇ ਆ ਔਰ ਇਹ ਲੋਕਾਂ ਦੀ ਨੁਕਸਾਨਦੇ ਜਿਹੜੇ ਕਿਸਾਨ ਨੇ ਬਿਲਕੁਲ ਪੰਜਾਬ ਦੇ ਕਿਸਾਨ ਖਤਮ ਹੋ ਜਾਣਗੇ ਇਹ ਨੀਤੀਆਂ ਜਿਹੜੀਆਂ ਸੈਂਟਰ ਸਰਕਾਰ ਦੀਆਂ ਨੇ ਬਹੁਤ ਮਾੜੀਆਂ ਨੇ ਜੀ ਕੱਲੀ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਪੰਜਾਬ ਸਰਕਾਰ ਦੀਆਂ ਨੇ ਜਿਹੜੇ ਹੁਣ ਆਪਣੇ ਪ੍ਰਧਾਨ ਜੀ ਕਹਿ ਕੇ ਗਏ ਨੇ ਵੀ ਸੋਸਾਇਟੀ ਕਵਰੇਟ ਸੋਸਾਇਟੀਆਂ ਦਾ ਸਿਰਫ ਕਿਸਾਨਾਂ ਦਾ 2-2 ਲੱਖ ਦਾ ਕਰਜ ਆਤੀ ਜਿਹੜਾ ਅੱਜ 10-10 ਲੱਖ ਰੁਪਈਆ ਕਿਸਾਨਾਂ ਦੀਆਂ ਜ਼ਮੀਨਾਂ ਤੇ ਨੋਟ ਚਾੜਤਾ ਜਿਹੜਾ ਕੈਪਟਨ ਨੇ ਕਿਹਾ ਦੀ ਮੈਂ ਕਰਜ਼ਾ ਮਾਫ ਕਰੂੰ ਆਪਣੇ ਨਾਬੇ ਚਹਿਜਾ 100 ਕੇਤਾ ਜਿਹੜੇ ਜ਼ਿਮੀਂਦਾਰਾਂ ਨੇ 2-2 ਲੱਖ ਲਿਆਤੀ ਅੱਜ ਉਹਨਾਂ ਦੀਆਂ ਜ਼ਮੀਨਾਂ ਤੇ 10-10 ਲੱਖ ਦੇ ਨੋਟ ਚਾੜਤੇ ਜਿਹੜੀ ਪੰਜਾਬ ਸਰਕਾਰ ਆ ਮੋਦੀ ਦੇ ਤਰਜ ਤੇ ਚੱਲਦੀ ਆ ਪਰ ਜਿਹੜਾ ਮੂਰਲਾ ਸੀਜ਼ਨ ਆਉਣ ਵਾਲਾ ਜਿਹੜਾ ਜੀਰੀ ਦਾ ਇਹ ਵੀ ਬਹੁਤ ਹੀ ਜਨਮਾੜਾ ਆਊਗਾ ਚੌਲ ਦਾ ਭੰਡਾਰ ਭਰਿਆ ਪਿਆ ਜਿਹੜੀ ਇਹਨੇ 10 ਦਿਨ ਅੱਗੇ ਕਹੀ ਐ ਮੈਂ ਅੱਗੇ ਤਰੀਕ ਦਿੰਨਾ ਪਰ ਉਹ ਜਿਹੜੀ ਇਹਨੇ ਤਰੀਕ ਤਾਂ ਦੇਤੀ ਉਹਦੇ ਚ ਲੁਕਤ ਬਹੁਤ ਹੋਣੀ ਆ ਕਿਸਾਨਾਂ ਦੀ ਵੀ ਜਿਹੜਾ ਪੰਜਾਬ ਸਰਕਾਰ ਆ ਇਹ ਵੀ ਮੋਦੀ ਨਾਲ ਰਲਈ ਹੋਈ ਆ ਸਾਰੀਆਂ ਸਰਕਾਰਾਂ ਨੇ ਜਿਹੜਾ ਇਹ ਸਮਝੌਤਾ ਕਿਸਾਨਾਂ ਵਾਸਤੇ ਬਿਲਕੁਲ ਮਾੜਾ ਤੇ ਕਿਸਾਨਾਂ ਵਾਸਤੇ ਬਹੁਤ ਕਿਸਾਨਾਂ ਨੂੰ ਖਤਮ ਕਰ ਤੁਸੀ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ